Punjabi music producer Pinky Dhaliwal ਨੂੰ ਪੰਜਾਬ police ਵੱਲੋਂ ਰਿਹਾਅ ਕਰ ਦਿੱਤਾ ਗਿਆ ਹੈ ਤੇ ਮੋਹਾਲੀ ਦੇ ਮਟੌਰ police ਸਟੇਸ਼ਨ ਤੋਂ ਉਹਨਾਂ ਨੂੰ ਰਿਹਾਅ ਕੀਤਾ ਗਿਆ। ਇਸ ਤੋਂ ਬਾਅਦ police ਵੱਲੋਂ ਪਿੰਕੀ ਧਾਲੀਵਾਲ ਨੂੰ ਉਹਨਾਂ ਦੇ ਘਰ ਛੱਡਿਆ ਗਿਆ ਤੇ ਇਸ ਮੌਕੇ ਆਪਣੇ ਆਪ ਨੂੰ ਪਰਿਵਾਰਕ ਮੈਂਬਰ ਦੱਸ ਰਹੀ ਔਰਤ ਨੇ ਪਿੰਕੀ ਧਾਲੀਵਾਲ ਬਾਰੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਹ ਬਹੁਤ ਜ਼ਿਆਦਾ ਚੰਗੇ ਬੰਦੇ ਨੇ ਤੇ ਹਰ ਰੋਜ਼ ਸਵੇਰ ਉੱਠ ਕੇ ਗੁਰਬਾਣੀ ਦਾ ਪਾਠ ਕਰਦੇ ਨੇ ਤੇ ਉਹ ਕਿਸੇ ਨਾਲ ਮਾੜਾ ਕਰ ਹੀ ਨਹੀਂ ਸਕਦੇ।
ਕੋਈ ਗੱਲ ਨਹੀਂ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਦੋਂ ਕੰਪਲੀਟ ਹੋਊਗੀ ਅਸੀਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ।
ਬਿਲਕੁਲ ਰੋਂਗ ਐਲੀਗੇਸ਼ਨ। ਇੱਕ ਵੀ ਚੀਜ਼ ਅਗਰ ਸੱਚ ਹੋ ਜਾਏਗੀ ਨਾ, ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ। ਉਹ ਇੰਨੀ ਮੀਨ ਔਰ ਇੰਨੀ, ਉਹਦੇ ਬਾਰੇ ਕੁਝ ਕਹਿਵਾਂ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ, ਉਹ ਕੁੜੀ ਪਿੰਕੀ ਧਾਲੀਵਾਲ ਪੂਰੇ ਏਰੀਆ ਨੂੰ ਪੁੱਛੋ, ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਧਾਲੀਵਾਲ ਨੂੰ।
ਪਿੰਕੀ ਧਾਲੀਵਾਲ ਦਾ ਕਹਿਣਾ ਸੀ ਵੀ ਇਹ ਬੱਚਿਆਂ ਨੂੰ
ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਇਓ।
ਅੱਛਾ, ਸੁਨੰਦਾ ਦੀ ਇੱਕ ਪੁਰਾਣੀ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਕਹਿ ਰਹੀ ਆ ਮੈਂ ਉਸ ਘਰ ਦੀ ਧੀ ਆ ਤੇ ਮੈਨੂੰ ਧੀਆਂ ਵਾਂਗੂ ਰੱਖਿਆ ਹੈ।
ਇੱਕ ਲੱਭਿਓ ਮਾੜਾ ਜਿਹਾ। ਹਮੇਸ਼ਾ ਭਾਜੀ ਹੁਣਾਂ ਨੇ ਆਪਣੇ ਬੇਟੇ ਅੱਡ ਕੀਤੇ ਹੋਏ ਸੀਗੇ, ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ।
ਇੱਥੇ ਵੀ ਰਹਿੰਦੇ ਰਹੇ ਹੋ?
ਇੱਥੇ ਸਾਰਾ ਟਾਈਮ।
ਸੁਨੰਦਾ ਇਸੇ ਘਰ 'ਚ ਰਹਿੰਦੀ ਰਹੀ ਹੈ?
ਹਾਂਜੀ, ਐਸੀ ਘਰ ਦੇ ਵਿੱਚ ਰਹਿੰਦੀ ਰਹੀ ਆ।
ਕਿੰਨਾ ਸਮਾਂ ਸੁਨੰਦਾ ਰਹੀ ਹੈ ਇਸ ਘਰ ਦੇ ਅੰਦਰ?
ਇਸ ਘਰ ਦੇ ਅੰਦਰ ਉਹ 6 ਕੁ ਸਾਲ ਤਾਂ ਰਹੀ ਹੈ।
ਪਰ ਹੁਣ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ, ਉਹ ਵੀ ਕਹਿੰਦੇ ਸਾਡੇ ਨਾਲ ਵੀ ਇਸ ਤਰ੍ਹਾਂ
ਦੇਖੋ ਜੀ, ਉਹ ਕਲਾਕਾਰ, ਉਹਨਾਂ ਦੇ ਨਾਲ ਭਾਜੀ ਦਾ ਕੀ ਰੌਲਾ ਹੈ? ਕੋਈ ਰੌਲਾ ਨਹੀਂ ਹੈ। ਭਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ, ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛ ਲਓ ਤੁਸੀਂ, ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ। ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ, ਸਾਡੇ ਲਈ ਕਿ ਸਭ ਦੇ ਲਈ। ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਦਾਂ ਕਿੰਨਾ ਮਾੜਾ ਨਹੀਂ ਕਰ ਸਕਦੇ ਉਹ, ਪਤਾ ਨਹੀਂ ਕਿਉਂ। ਕਿਉਂਕਿ ਉਹ
ਕਈ ਆਰਟਿਸਟ ਹੋਰ ਵੀ ਸਾਹਮਣੇ ਆਏ ਆ, ਕਾਕਾ ਆਇਆ ਜਾਂ ਸ਼੍ਰੀ ਬਰਾੜ ਜਾਂ ਕੋਈ ਹੋਰ ਹੋਰ ਲੋਕ ਨੇ।
ਕਾਕੇ ਕੁੱਕੇ ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੁੱਕੇ ਨੂੰ। ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ, ਉਹ ਉਹਦੇ ਨਾਲ ਹੀ ਆਏ।
ਅੱਛਾ, ਕੋਈ ਸਮਾਨ ਵੀ ਲੈ ਕੇ ਗਈ ਹੈ police ਹੁਣ ਇੱਥੋਂ ਘਰ ਤੋਂ, ਉਹ ਕੀ ਹੈ?
ਉਹ ਕੀ ਹੈ?
ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ। ਉਹ ਟਰੋਫੀਜ਼
ਕੋਈ ਸੁਰਿੰਦਰ ਸ਼ਰਮਾ ਨਾਲ ਜੁੜਿਆ ਹੋਇਆ ਸਮਾਨ ਹੈ ਜਾਂ ਕੁਝ ਕੀ ਹੈ?
ਨਹੀਂ, I don't.
Investigation the part ਹੋਊਗਾ ਕੁਛ ਵੀ।
ਹਾਂ, ਇਨਵੈਸਟੀਗੇਸ਼ਨ ਦਾ ਪਾਰਟ, that's
ਤੁਹਾਡਾ ਇੰਟਰੋਡਕਸ਼ਨ ਵੀ ਮੈਂ ਚਾਹੁੰਦਾ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ, ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ, ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ।
ਹਾਂ, ਤੁਸੀਂ ਕੌਣ ਹੋ ਜੀ?
ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ, ਰਾਈਟ? ਹਾਂਜੀ।
ਚਲੋ ਠੀਕ।
ਸਾਡੇ ਭਾਜੀ ਨੇ ਉਹ ਬਹੁਤ ਪਿਆਰੇ ਭਾਜੀ ਨੇ ਉਹ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੂਗਾ।
ਹਾਂਜੀ।
ਤੁਸੀਂ ਐ ਦੇਖਿਓ, ਹੁਣ ਤੱਕ ਉਹ ਚੜ੍ਹਦੀ ਕਲਾ 'ਚ ਹੀ ਰਹੇ ਹੈ, ਕਿਉਂਕਿ ਉਹਨਾਂ ਨੇ ਕਦੀ ਕਿਸੇ ਦੇ ਨਾਲ ਮਾੜਾ ਨਹੀਂ ਕਰਿਆ। ਕਦੀ
ਕੋਈ ਗੱਲਬਾਤ ਹੋਈ ਹੈ ਤੁਹਾਡੀ ਪਿੰਕੀ ਧਾਲੀਵਾਲ ਦੇ ਨਾਲ? ਕੀ ਕਿਹਾ ਉਹਨਾਂ ਨੇ, ਕਿਸ ਤਰੀਕੇ?
ਪਿੰਕੀ ਜੀ ਨਾਲ ਕੀ ਕਿਹਾ ਉਹਨਾਂ ਨੇ?
ਬਸ ਕੁਛ ਨਹੀਂ, ਉਹ ਕਹਿੰਦੇ ਭੈਣ ਜੀ ਮੈਂ ਵਧੀਆ, ਕੋਈ ਚੱਕਰ ਨਹੀਂ,
ਕੀ ਗੱਲਬਾਤ ਹੋਈ?
ਕਿਉਂਕਿ ਕੱਲ ਉਹ ਕਹਿੰਦੇ
ਅੱਛਾ, ਇੱਕ
he is very fine.
C
ਬਿਆਨ ਪਿੰਕੀ ਜੀ ਦਾ ਆਇਆ ਸੀ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗੇ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ, ਕਿਸੇ ਨੂੰ ਚੱਪਲਾਂ ਚੋਂ ਚੁੱਕ ਕੇ ਜਹਾਜ਼ 'ਚ ਬਿਠਾਉਂਗੇ ਤਾਂ ਐਦਾਂ ਹੋਏਗਾ।
Naturally, naturally, naturally,
ਇਹ ਬਿਆਨ ਸੀ, ਉਹਦੇ ਤੇ ਵੀ ਰਿਐਕਟ ਕੀਤਾ sunanda sharma ਨੇ। ਉਹਨੇ ਕਿਹਾ ਕਿ ਮੈਂ ਤਾਂ ਕਿੰਨੇ ਚਿਰ ਦਾ
ਬਿਲਕੁਲ ਸੇਮ। ਉਹ ਇੱਥੋਂ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ, ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ। ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ, ਬਿਠਾਓ ਉਹਨੂੰ ਸਾਹਮਣੇ, ਉਹਨੂੰ ਪੁੱਛੀਏ ਪਿੰਕੀ ਭਾਜੀ, ਉਹਦਾ ਦਿਮਾਗ ਚੱਲਿਆ ਹੋਇਆ ਬਸ।
ਕਿਉਂ ਕਰ ਰਹੀ ਹੈ ਸੁਨੰਦਾ ਐਵੇਂ? ਹੂੰ
ਪਿੱਛੇ ਹੈ ਕੋਈ ਇਹਦੇ ਪਿੱਛੇ ਹੈ ਕੋਈ?
ਹੈਂ? ਹਾਂ, ਨੈਚੁਰਲੀ ਕੋਈ ਕੁਛ ਨਾ। ਦੇਖੋ ਜੀ, ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ, ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾਹ ਪਾਇਆ।
ਹੂੰ ਹੂੰ
You know
ਪਰ ਜਿਹੜੇ ਅੱਜ ਕਲਾਕਾਰ ਬੋਲ ਰਹੇ ਨੇ, ਉਦੋਂ ਬਾਅਦ ਹੀ ਜਿਹੜੇ ਆ, ਦੁਬਾਰਾ sunanda sharma ਦੇ ਬਾਅਦ ਬੋਲਣਾ ਸ਼ੁਰੂ ਕੀਤਾ। ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਇਹਨਾਂ ਬਾਰੇ ਬੋਲਿਆ।
ਦੇਖੋ ਜੀ, ਇਹ ਤੇ ਹੁਣ ਬਹੁਤ ਬਹੁਤੀ ਨੌਲੇਜ ਤਾਂ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ, ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਘਰ ਦੇ ਵਿੱਚ ਖੜੇ ਹੋ, ਉਹ ਘਰ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਐ ਲਾ ਲਓ ਕਿ ਗੁਰਦੁਆਰਾ ਲਗਾ ਲਓ। ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ, ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ, ਫੁੱਲਾਂ ਵਾਂਗੂ। ਮੈਂ ਕਹਿੰਦੀ ਹਾਂ ਬਈ ਕੀ ਨਹੀਂ ਕੀਤਾ ਸੁਨੰਦਾ ਦੇ ਲਈ, ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ। ਸੁਨੰਦਾ ਦੀ ਤੁਸੀਂ ਵੀਡੀਓਜ਼ ਦੇਖੋ ਪੁਰਾਣੀਆਂ, ਜੇ ਤੁਸੀਂ ਕਹੋ ਤੁਹਾਨੂੰ ਭੇਜ ਦਿੰਦੇ ਹਾਂ।
ਜੀ, ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੇ ਤਹਿਤ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਡਿਟੇਨਿਊ ਪੁਸ਼ਪਿੰਦਰਪਾਲ ਸਿੰਘ ਧਾਲੀਵਾਲ, ਪਿੰਕੀ ਧਾਲੀਵਾਲ ਹਜੇ ਥਾਣੇ 'ਚ ਹੈ, ਜੋ ਅਸੀਂ ਕੱਲ੍ਹ ਕਨਫਰਮ ਕੀਤੀ ਹੈ ਅਤੇ ਥਾਣੇ ਤੋਂ ਹੀ ਰਿਲੀਜ਼ ਕਰਨ ਦੇ ਆਰਡਰ ਹੋਏ।
ਜੀ, ਤੁਸੀਂ ਦਲੀਲਾਂ ਕੀ ਦਿੱਤੀਆਂ? ਕਿਉਂਕਿ ਹੇਬੀਅਸ ਕਾਰਪਸ 9 ਤਰੀਕ ਨੂੰ ਫਾਈਲ ਕੀਤੀ ਸੀ ਸ਼ਾਇਦ।
ਜੀ, ਹੇਬੀਅਸ 8 ਤਰੀਕ ਨੂੰ ਫਾਈਲ ਹੋਈ ਸੀ, ਜਦੋਂ ਵਾਰੰਟ ਅਫਸਰ ਮਾਨਯੋਗ ਹਾਈ ਕੋਰਟ ਨੇ ਅਪੁਆਇੰਟ ਕੀਤੇ ਸੀ।
ਤੇ ਹੁਣ ਥਾਣੇ ਤੋਂ ਛੱਡਿਆ ਜਾਏਗਾ?
ਥਾਣੇ ਤੋਂ ਛੱਡਿਆ ਜਾਊਗਾ ਜੀ।
ਕਦੋਂ ਕੁ ਤੱਕ ਰਿਹਾਈ ਹੋਊਗੀ?
ਹਾਂਜੀ।
ਕਦੋਂ ਕੁ ਤੱਕ ਰਿਹਾਈ?
ਕਿੰਨਾ ਕੁ ਸਮਾਂ ਹੋਰ ਲੱਗ ਜੂਗਾ ਤੇ?
ਜੀ, ਉਹ ਹਾਈ ਕੋਰਟ ਦੇ ਆਰਡਰ ਹੋ ਗਏ ਨੇ ਜੀ, ਹੁਣ ਕਾਗਜ਼ੀ ਕਾਰਵਾਈ ਕਰ ਰਹੇ ਨੇ ਅਫਸਰ, ਉਹ ਜਿਵੇਂ ਖਤਮ ਹੋਊਗੀ ਨਾਲ ਦੀ ਨਾਲ ਛੱਡਣਾ।
8 ਸੈਕਸ਼ਨ ਲੱਗੇ ਸੀਗੇ ਧੋਖਾਧੜੀ ਦੇ ਵੱਖ ਵੱਖਰੇ ਹੋਰ ਇੰਸਟੀਟਿਊਸ਼ਨ ਵਾਲੇ ਵੀ, ਉਹ ਉਹਨਾਂ ਨੂੰ ਕਿਵੇਂ ਦੇਖਿਆ ਗਿਆ ਕਿ ਇਹ ਕਿਸ ਤਰੀਕੇ ਨਾਲ ਲਾਏ ਗਏ ਨੇ? ਇੱਕ ਪੱਖ ਸੁਣ ਕੇ ਜਿਹੜੀਆਂ ਲਗਾ ਦਿੱਤੀ ਗਈਆਂ ਨੇ ਧਾਰਾਵਾਂ।
ਜੀ, ਸੈਕਸ਼ਨ ਤਾਂ ਕਾਫੀ ਲੱਗੇ ਹੋਏ ਨੇ, ਬਟ ਗੱਲ ਇਹ ਆ, ਅਸੀਂ ਹਾਈ ਕੋਰਟ ਦੇ ਵਿੱਚ ਸਿਰਫ ਆਪਣੀ ਕਸਟਡੀ ਦੇ ਬੇਸ 'ਤੇ ਆਰਗਿਊ ਕੀਤਾ ਸੀ ਕਿ ਇੱਕ ਪ੍ਰੋਸੀਜਰ ਹੁੰਦਾ, ਉਹ ਪ੍ਰੋਸੀਜਰ ਦੇ ਤਹਿਤ ਅਸੀਂ ਇੱਕ ਹੇਬੀਅਸ ਫਾਈਲ ਕੀਤੀ ਸੀ। ਅਸੀਂ ਆਪਣਾ ਪੱਖ ਰੱਖਿਆ ਸੀ, ਸਰਕਾਰ ਨੇ ਆਪਣਾ ਪੱਖ ਰੱਖਿਆ ਸੀ। ਹਜੇ ਉਹਦੇ ਉੱਤੇ ਡਿਟੇਲ ਇਨਕੁਆਇਰੀ ਹੋਣੀ ਹੈ। ਇੱਕ ਵਾਰੰਟ ਅਫਸਰ ਅਪੁਆਇੰਟ ਹੋਈ ਸੀ, ਵਾਰੰਟ ਅਫਸਰ ਦੀ ਹਜੇ ਰਿਪੋਰਟ ਆਉਣੀ ਹੈ ਸਾਡੇ ਕੋਲ। ਮਾਨਯੋਗ ਹਾਈ ਕੋਰਟ ਕੋਲੋਂ ਰਿਪੋਰਟ ਪਹੁੰਚ ਚੁੱਕੀ ਹੈ। ਜਦੋਂ ਸਾਨੂੰ ਕਾਪੀ ਮਿਲੂਗੀ, ਅਸੀਂ ਉਹ ਪੜ੍ਹਾਂਗੇ, ਤਾਂ ਹੀ ਅਸੀਂ ਤੁਹਾਨੂੰ ਅੱਗੇ ਦੱਸ ਪਾਵਾਂਗੇ ਕਿ ਉਹਦੇ ਵਿੱਚ ਕੀ ਲਿਖਿਆ ਸੀ।
ਤੁਹਾਨੂੰ ਇਹ ਖਦਸ਼ਾ ਨਹੀਂ ਕਿ ਇਸ ਤੋਂ ਬਾਅਦ ਫਿਰ ਅੱਗੇ ਹੋਰ ਨਵੇਂ ਪਰਚੇ ਦੇ ਵਿੱਚ ਨਾਮ ਆ ਸਕਦਾ, ਜਿਸ ਤਰੀਕੇ ਨਾਲ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਹੋ ਰਹੀਆਂ ਨੇ, ਜਿਵੇਂ ਕਾਕਾ ਸਿੰਘ ਉਹਨੇ ਸ਼ਿਕਾਇਤ ਦਿੱਤੀ, ਸ਼੍ਰੀ ਬਰਾੜ ਨੇ ਦਿੱਤੀ ਹੈ, ਖਦਸ਼ਾ ਤੁਹਾਨੂੰ ਕਿ ਗ੍ਰਿਫਤਾਰੀ ਫਿਰ ਹੋ ਸਕਦੀ ਹੈ, ਨਹੀਂ ਛੱਡਿਆ ਜਾ ਸਕਦਾ?
ਜੀ, ਦਰਖਾਸਤ ਦੇਣਾ ਹਰ ਇੱਕ ਦਾ ਕਾਨੂੰਨੀ ਹੱਕ ਹੈ, ਕੋਈ ਵੀ ਦਰਖਾਸਤ ਦੇ ਸਕਦਾ, ਬਟ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਸਾਡਾ ਇਹੀ ਹੈ ਕਿ ਸਾਡੀ punjabi music ਇੰਡਸਟਰੀ ਹੈ ਜਿਹੜੀ, ਉਹ ਬਹੁਤ ਛੋਟੀ ਜਿਹੀ ਕੁਛ ਬੰਦਿਆਂ ਦੇ ਨਾਲ ਹੈ, ਬਟ ਇਹ ਛੋਟੀ ਜਿਹੀ ਇੰਡਸਟਰੀ ਪੂਰੇ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਡੋਮੀਨੇਟਿੰਗ ਹੈ। ਅਸੀਂ ਨਹੀਂ ਚਾਹੁੰਦੇ ਕੋਈ ਵੀ ਪ੍ਰੋਡਿਊਸਰ, ਕੋਈ ਵੀ ਆਰਟਿਸਟ, ਕੋਈ ਵੀ ਕੰਪਨੀ ਇੱਕ ਦੂਜੇ ਦੇ ਨਾਲ ਲੜੇ। ਸਾਡਾ ਮੈਸੇਜ ਕਲੀਅਰ ਹੈ ਕਿ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਇੱਕ ਪ੍ਰੋਡਿਊਸਰ ਆਪਣਾ ਕੰਮ ਕਰ ਰਿਹਾ, ਸਿੰਗਰ ਆਪਣਾ ਕੰਮ ਕਰ ਰਿਹਾ, ਸਾਰਿਆ ਪੂਰਾ punjabi music ਇੰਡਸਟਰੀ ਬੂਮ 'ਤੇ ਹੈ। ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਇਹੋ ਜਿਹੀ ਪ੍ਰੋਬਲਮ ਆਈ ਹੈ ਜਾਂ ਅੱਗੇ ਆਊਗੀ, ਤਾਂ ਇਹਦੇ ਵਿੱਚ ਕੋਈ ਵੀ ਡਿਸਪਿਊਟ ਨਾ ਰਹੇ, ਰਜ਼ਾਮੰਦੀ ਦੇ ਨਾਲ ਰਾਜ਼ੀਨਾਮੇ ਹੋਣ, ਕੋਈ ਵੀ ਡਿਸਪਿਊਟ ਕਦੇ ਰਹੇ ਹੀ ਨਾ। ਸਾਡਾ ਕੋਈ ਵੀ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੁਛ ਦਿਖਾਉਣਾ ਹੈ ਜਾਂ ਕੋਈ ਸਾਡੇ ਖਿਲਾਫ ਕੋਈ ਦਰਖਾਸਤ ਦੇਵੇ। ਅਸੀਂ ਸਭ ਕੁਝ ਇਹਨੂੰ ਸੈਟਲ ਕਰਨਾ ਚਾਹੁੰਦੇ ਹਾਂ।
Jagbani ਟੀਵੀ ਲਈ ਭਗਵਤ ਸਿੰਘ ਦੀ ਰਿਪੋਰਟ।